ਮੁਹਾਲੀ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਮੈਡੀਕਲ ਵੈਨਾਂ ਰਵਾਨਾ ਕੀਤੀਆਂ ਗਈਆਂ ਨੇ। ਮੰਤਰੀ Harpal Cheema ਦੇ ਵੱਲੋਂ ਦੱਸ ਦਈਏ ਕਿ ਹਰੀ ਝੰਡੀ ਇਹਨਾਂ ਵੈਨਾਂ ਨੂੰ ਦਿਖਾਈ ਗਈ ਹੈ। ਤਾਂ ਮੁਫਤ ਚੈੱਕਅਪ ਦੀ ਸਹੂਲਤ ਜਿਹੜੀ ਹੈ ਉਹਨਾਂ ਵੈਨਾਂ ਦੇ ਰਾਹੀਂ ਮਿਲੇਗੀ ਔਰ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਇਹ ਤਸਵੀਰਾਂ ਮੌਕੇ ਦੀਆਂ ਨੇ ਜਦੋਂ ਹਰੀ ਝੰਡੀ ਵੈਨਾਂ ਨੂੰ ਦਿਖਾਈ ਗਈ।
ਸਾਡੇ ਡੀਸੀ ਸਾਹਿਬਾਨ ਲੋਕਲ ਜਾਣਗੇ, ਉਹ ਨਾਲ ਆਪਣੇ ਐਸਡੀਐਮ, ਤਹਿਸੀਲਦਾਰ ਸਾਰੇ ਨਾਲ ਜਾਣਗੇ ਔਰ ਨਾਲ ਸਾਡੇ ਸਾਰੇ ਪੋਲੀਟੀਕਲ ਐਗਜ਼ੀਕਿਊਟਿਵ ਜਿਹੜੇ ਨੇ ਸਾਡੇ, ਚਾਹੇ ਐਮਐਲਏ ਸਾਹਿਬਾਨ ਨੇ, ਚੇਅਰਮੈਨ ਸਾਹਿਬਾਨ ਨੇ ਜਾਂ ਆਮ ਆਦਮੀ ਪਾਰਟੀ ਦੇ ਪਦਾਧਿਕਾਰੀ, ਉਹ ਵੀ ਨਾਲ ਜਾਣਗੇ। ਜਾ ਕੇ ਜਿੱਥੇ ਵੀ ਲੋੜ ਆ, ਸਾਰੀ ਜਗ੍ਹਾ ਤੇ ਚੈੱਕਅਪ ਹੋਊ।
ਸਰ, ਤੁਸੀਂ ਵੀ ਹੁਣ ਮੋਨੀਟਰਿੰਗ ਕਰ ਰਹੇ ਹੋ, ਕਿੱਥੇ ਆ ਰਹੀ ਹੈ ਕਿਤੇ ਦਾ, ਕਿਉਂਕਿ ਜਿਹੜੇ ਐਲਰਜੀ ਦੀ ਪ੍ਰੋਬਲਮ ਜਾਂ ਫਿਰ ਮੈਡੀਕਲ ਜਿਹੜੀ ਹੈਗੀ।
ਬਿਲਕੁਲ, ਬਹੁਤ ਸਾਰੀਆਂ ਅਲਰਜੀ ਦੀਆਂ ਪ੍ਰੋਬਲਮਾਂ, ਬਹੁਤ ਸਾਰੀਆਂ ਚਮੜੀ ਦੀਆਂ ਪ੍ਰੋਬਲਮਾਂ, ਬਹੁਤ ਸਾਰੀਆਂ ਖਾਣ ਪੀਣ ਦੀਆਂ ਦਿੱਕਤਾਂ ਜਿਹੜੀਆਂ ਉਹ ਆਈਆਂ ਨੇਗੀਆਂ, ਉਹਨਾਂ ਸਾਰੀਆਂ ਦਾ ਚੈੱਕਅਪ ਜਿਹੜਾ ਹੋਊਗਾ।
ਠੀਕ ਹੈ, ਤੇ ਬਿਲਕੁਲ Harpal Cheema ਜਿਹੜੇ ਨੇ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਹੈ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਕਈ ਜਿਹੜੀ ਹੈਗੀ ਹੈ ਚੀਜ਼ਾਂ ਨੂੰ ਲੈ ਕੇ ਸਰਕਾਰ ਵੱਲੋਂ ਮੈਡੀਕਲ ਜਿਹੜੇ ਕੈਂਪ ਨੇ ਉਹਨਾਂ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ। ਤੇ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ, ਉਹ ਵੀ ਸਾਡੇ ਨਾਲ ਜੁੜਨਗੇ, ਕਿਉਂਕਿ ਪੁਆਇੰਟ ਟੂ ਪੁਆਇੰਟ ਰਾਹਤ ਸਮੱਗਰੀ ਦੇ ਨਾਲ ਨਾਲ ਜਿਹੜੇ ਵੀ ਮੈਡੀਕਲ ਕੈਂਪਸ ਨੇ, ਮੈਡੀਕਲ ਦੀ ਚੀਜ਼ਾਂ ਨੇ, ਡਾਕਟਰਸ ਦੀ ਟੀਮ ਹੈ, ਮੈਡੀਕਲ ਜਿਹੜੀ ਕਿੱਟ ਹੈ, ਉਹਨਾਂ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਕੁਲਵੰਤ ਜੀ ਸਾਡੇ ਨਾਲ ਨੇ। ਕੁਲਵੰਤ ਜੀ, ਕਿਉਂਕਿ ਅੱਜ ਕੱਲ੍ਹ ਵੀ ਤੁਸੀਂ ਭੇਜਿਆ ਸੀ ਰਾਹਤ ਸਮੱਗਰੀ, ਅੱਜ ਵੀ ਐਂਬੂਲੈਂਸ ਨੂੰ ਫਲੈਗ ਆਫ ਕੀਤਾ ਹੈ, ਕਿਸ ਤਰ੍ਹਾਂ ਇਹ ਪੂਰਾ ਮੋਨੀਟਰਿੰਗ ਕੀਤਾ ਜਾ ਰਿਹਾ ਹੈ ਕਿ ਲੋਕਾਂ ਨੂੰ ਮੈਡੀਕਲ ਸੁਵਿਧਾਵਾਂ ਜ਼ਿਆਦਾ ਤੋਂ ਜ਼ਿਆਦਾ ਦਿੱਤੀ ਜਾਵੇ?
ਦੇਖੋ, ਐਡਮਿਨਿਸਟ੍ਰੇਸ਼ਨ ਦੇ ਦਾ ਪੂਰਾ ਤਾਲਮੇਲ ਹੈ। ਜਿੱਥੇ ਵੀ ਸਮੱਗਰੀ ਅਸੀਂ ਭੇਜਦੇ ਹਾਂ, ਬਕਾਇਦਾ ਤੌਰ ਤੇ ਪਹਿਲਾਂ ਉੱਥੇ ਡੀਸੀ ਦੇ ਨਾਲ ਤੇ ਨੋਡਲ ਅਫਸਰ ਦੇ ਨਾਲ ਅਸੀਂ ਸੰਪਰਕ ਕਰਕੇ ਜਿੱਥੇ ਵੀ ਜੋ ਚੀਜ਼ ਚਾਹੀਦੀ ਆ ਉਹ ਤਿਆਰ ਕਰਕੇ ਅਸੀਂ ਫੇਰ ਭੇਜਦੇ ਹਾਂ। ਅੱਜ ਵੀ ਤਿੰਨ ਜਿਹੜੀਆਂ ਵੈਨਸ ਨੇ ਉਹ ਸਾਡੇ ਮਾਨਯੋਗ ਹਰਪਾਲ ਸਿੰਘ ਜੀ ਚੀਮਾ, ਵਿੱਤ ਮੰਤਰੀ ਪੰਜਾਬ ਨੇ ਹਰੀ ਝੰਡੀ ਦਿਖਾਈ ਆ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਾ ਰਹੇ ਹਨ, ਜਿਹਦੇ ਵਿੱਚ ਡਾਕਟਰ ਵੀ ਨੇ, ਦਵਾਈਆਂ ਵੀ ਨੇ, ਹੋਰ ਵੀ ਸਾਜ਼ੋ ਸਮਾਨ ਆ ਜੋ ਸਿਹਤ ਦੇ ਨਾਲ ਸੰਬੰਧ ਰੱਖਦਾ। ਸੋ ਅਸੀਂ ਇਹ ਲਗਾਤਾਰ ਆ ਜਿਹੜੀ ਇਹ ਜਾਰੀ ਹੈ, ਕਿਉਂਕਿ ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਨਾਲ ਹੀ ਸਰਦਾਰ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਹਦਾਇਤਾਂ ਨੇ ਵੀ ਕੋਈ ਵੀ ਬੰਦਾ ਜਿਹੜਾ ਉਹ ਘਰ ਨਹੀਂ ਰਹਿਣਾ ਚਾਹੀਦਾ ਹੈਗਾ, ਸਾਰੇ ਬਾਹਰ ਆ ਕੇ ਪੀੜਤਾਂ ਦੀ ਮਦਦ ਕਰਨ। ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ, ਹਰ ਇੱਕ ਕੈਬਨਿਟ ਮੰਤਰੀ, ਹਰ ਇੱਕ ਐਮਐਲਏ ਔਰ ਹਰ ਇੱਕ ਪਾਰਟੀ ਵਰਕਰ ਆ ਜਿਹੜਾ ਉਹ ਇਸ ਮੁਹਿੰਮ ਦੇ ਵਿੱਚ ਸ਼ਾਮਲ ਆ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਜਿਹੜੀ ਇਹ ਆਈ ਆ, ਇਹ ਦੁੱਖ ਦੀ ਘੜੀ ਆ, ਇਹਦੇ ਵਿੱਚੋਂ ਬਹੁਤ ਜਲਦੀ ਸਾਨੂੰ ਬਾਹਰ ਕੱਢੇ।
ਇਸ ਤਰ੍ਹਾਂ ਦੀ ਹੋਰ ਵੀ ਐਂਬੂਲੈਂਸ ਵਗੈਰਾ ਆਗੇ ਜਿਹੜੀ ਹੈਗੀ ਹੈ ਭੇਜੀ?
ਲਗਾਤਾਰ ਇਹ ਸਿਲਸਿਲਾ ਜਾਰੀ ਰਹੂਗਾ, ਰੋਜ਼ਾਨਾ ਕੁਛ ਨਾ ਕੁਛ ਜਾ ਰਿਹਾ। ਕੱਲ੍ਹ ਵੀ ਅਸੀਂ 500 ਬੈੱਡ ਭੇਜੇ ਨੇ, 500 ਮੰਜੇ, 500 ਗੱਦੇ ਸੀ, 500 ਚਾਦਰਾਂ, 500 ਸਿਰਹਾਣੇ, ਤੇ ਅੱਜ ਵੀ ਲਗਾਤਾਰ ਤੇ ਉਹਦੇ ਲਗਾਤਾਰ ਇਹ ਸਿਲਸਿਲਾ ਜਿਹੜਾ ਇਹ ਜਾਰੀ ਹੈ ਤੇ ਜਾਰੀ ਰਹੂਗਾ ਜਦੋਂ ਤੱਕ ਪੰਜਾਬ ਆ ਜਿਹੜਾ ਇਸ ਗੰਭੀਰ ਸਮੱਸਿਆ ਤੋਂ ਬਾਹਰ ਨਹੀਂ ਆ ਜਾਂਦਾ।
ਠੀਕ ਹੈ, ਤੇ ਬਿਲਕੁਲ ਜਿਹੜੇ ਵਿਧਾਇਕ ਨੇ Harpal Cheema, ਵਿੱਤ ਮੰਤਰੀ ਨੇ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਕਈ ਚੀਜ਼ਾਂ ਜਿਹੜੀ ਹੈਗੀ ਲਗਾਤਾਰ ਕੰਟੀਨਿਊ ਅਸੀਂ ਭੇਜ ਰਹੇ ਜਿੱਥੇ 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 ਲੋੜ ਹੈ। ਹੁਣ ਦੇਖੋ, ਮੈਡੀਕਲ ਦੀ ਅਸੀਂ ਗੱਲ ਕਰ ਲਈਏ, ਮੈਡੀਕਲ ਚੀਜ਼ਾਂ ਨੂੰ ਲੈ ਕੇ ਬਹੁਤ ਇਸ ਟਾਈਮ ਜ਼ਰੂਰਤ ਹੈ, ਕਿਉਂਕਿ ਕਈ ਬਿਮਾਰੀਆਂ ਜਿਹੜੀਆਂ ਪਨਪਦੀ ਨਜ਼ਰ ਆ ਰਹੀ, ਜਿਸ ਨੂੰ ਲੈ ਕੇ ਐਂਬੂਲੈਂਸ ਸੇਵਾ, ਡਾਕਟਰਸ ਦੀ ਟੀਮ, ਹੋਰ ਵੀ ਜਿਹੜੀ ਮੈਡੀਕਲ ਟੀਮ ਹੈ ਉਹ ਲਗਾਤਾਰ ਉੱਥੇ ਕੰਮ ਕਰ ਰਹੀ ਹੈ।
ਠੀਕ ਹੈ।
ਮੋਹਾਲੀ ਤੋਂ ਕੈਮਰਾਮੈਨ ਅਮਨਦੀਪ ਸਿੰਘ ਨਾਲ ਮਨੋਜ ਰਾਠੀ, News18 Punjab.